ਮੇਰੀ ਸਿਮਰਨੀ ਰਸਨਾ ਉਪਰ ਰਾਮ। ਆਦਿ ਜੁਗਾਦਿ ਸਗਲ ਭਗਤ ਤਾਂ ਕੋ ਸੁਖ ਵਿਸ਼ਰਾਮ। ਤੇਰਾ ਕੀਤਾ ਜਾਤੋ ਨਾਹੀ ਮੈਨੋ ਜੋਗ ਕਿਤੋਈ। ਮੈਂ ਨਿਰਗੁਣਿਆਰੇ ਕੋ ਗੁਣ ਨਾਹੀ ਆਪੇ ਤਰਸ ਪਿਓਈ। ਤਰਸ ਪਿਆ ਮਹਿ ਰਾਮ ਤੁ ਹੋਈ ਸਤਿਗੁਰ ਸੱਜਣ ਮਿਲਿਆ। ਨਾਨਕ ਨਾਮ ਮਿਲੈ ਤਾਂ ਜੀਵਾ ਤਨ ਮਨ ਥੀਵੈ ਹਰਿਆ। ਕਿਰਤ ਕਰਮ ਕੇ ਵਿਛੋੜੇ ਕਰ ਕਿਰਪਾ ਮੇਲੋ ਰਾਮ। ਚਾਰ ਕੁੰਟ ਦਹਿ ਦਿਸ ਪਰਮੇ ਥਕ ਆਏ ਬ੍ਰਹਮ ਕੀ ਸਾਮ। ਤੀਨ ਦੁਦੈ ਤੇ ਬਾਹਰੀ ਕਿਤ ਨ ਆਵੈ ਕਾਮ। ਜਲ ਬਿਨ ਸਾਖ ਕੁਮਲਾਪਤੀ ਉਪਜੈ ਨਾਹੀ ਦਾਮ। ਹਰ ਨਾਹ ਨ ਮਿਲੀਐ ਸਾਜਨ ਕਤ ਪਾਈਐ ਵਿਸ਼ਰਾਮ। ਜਿਤ ਕਰ ਹਰ ਕੰਤ ਨ ਪ੍ਰਗਟਈ ਭਠ ਨਗਰ ਸੇ ਗ੍ਰਾਮ। ਸਰਬ ਸ਼ਿੰਗਾਰ ਤਮੂਲ ਰਸ ਸਣ ਦੇਹੀ ਸਭ ਖਾਮ। ਪ੍ਰਭ ਸੁਹਾਮੀ ਕੰਤ ਬਿਹੂਣੀਆਂ ਮੀਤ ਸੱਜਣ ਸਭ ਜਾਮ। ਨਾਨਕ ਕੀ ਬੇਨੰਤੀਆ ਕਰ ਕਿਰਪਾ ਦੀਜੈ ਨਾਮ। ਹਰ ਮੇਲੋ ਸੁਆਮੀ ਸੰਗ ਪ੍ਰਭ ਜਿਸ ਕਾ ਨਿਹਚਲ ਧਾਮ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਚਬਰ ਛਤਰ ਤਖਤ ਦੇ ਮਾਲਕ ਵਾਲੀ ਕੁਲ ਆਲਮ ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਅਤੇ ਪਿਆਰ ਭਰੀ ਗੋਦ ਦੇ ਅੰਦਰ ਜੁੜ ਬੈਠੀ ਗੁਰੂ ਪਿਆਰੀ ਸਾਧ ਸੰਗਤ ਜੀ ਵਡਭਾਗੇ ਹਾਂ, ਜੋ ਸਤਿਗੁਰੂ ਜੀ ਨੇ ਕਿਰਪਾ ਕਰਕੇ ਸੰਧਿਆ ਵੇਲੇ ਦੇ ਪਾਵਨ ਤੇ ਮੁਬਾਰਕ ਦੀਵਾਨਾਂ ਦੇ ਅੰਦਰ ਸਾਨੂੰ ਜੁੜਨ ਦਾ ਉੱਦਮ ਉਪਰਾਲਾ ਬਖਸ਼ਿਸ਼ ਕੀਤਾ ਹੈ। ਆਪ ਜੀ ਇਲਾਹੀ ਬਾਣੀ ਦਾ ਕੀਰਤਨ ਸਰਵਣ ਕਰ ਰਹੇ ਸਾਂ। ਉਪਰੰਤ ਸੱਚੇ ਗੁਰੂ ਸੱਚੀ ਵਿਚਾਰ ਦੇ ਨਾਲ ਜੁੜਨ ਲਈ ਸਤਿਗੁਰੂ ਦੀ ਪਾਵਨ ਹਜ਼ੂਰੀ ਦੇ ਅੰਦਰ ਇਕਾਗਰਤਾ ਦੇ ਸਹਿਤ ਹਾਜ਼ਰੀਆਂ ਭਰ ਰਹੇ ਹੋ। ਆਓ ਜਿਤਨਾ ਕੁ ਸਮਾਂ ਵੀ ਸਤਿਗੁਰੂ ਜੀ ਦੇ ਪਾਵਨ ਦਰਬਾਰ ਤੋਂ ਸਾਨੂੰ ਮਿਲਿਆ ਹੈ, ਉਤਨੇ ਸਮੇਂ ਨੂੰ ਬਤੀਤ ਕਰਦਿਆਂ ਹੋਇਆਂ ਸੱਚੇ ਗੁਰੂ ਦੀ ਸੱਚੀ ਵਿਚਾਰ ਦੇ ਨਾਲ ਆਪਣੇ ਮਨ ਨੂੰ ਜੋੜੀਏ। ਕਰੋ ਜੀ ਗੁਰੂ ਫਤਿਹ ਪਰਵਾਨ। ਮਨੋਬਿਰਤੀਆਂ ਇਕਾਗਰ ਕਰਦਿਆਂ ਹੋਇਆਂ ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਪਾਵਨ ਚਰਨਾਂ ਕਮਲਾਂ ਪਾਸ ਲਵਾਓ ਹਾਜ਼ਰੀ। ਦੋਵੇਂ ਹੱਥ ਜੋੜ ਕੇ ਇੱਕੋ ਹੀ ਆਵਾਜ਼ ਦੇ ਵਿੱਚ ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਸਮੁੱਚੀ ਸਾਧ ਸੰਗਤ ਨੂੰ ਨਵੇਂ ਵਰ੍ਹੇ ਦੀਆਂ ਬੇਅੰਤ ਬੇਅੰਤ ਵਧਾਈਆਂ ਹੋਵਣ ਜੀ। ਅੱਜ ਸਮੁੱਚੇ ਖਾਲਸਾ ਪੰਥ ਲਈ ਚੇਤ ਗੋਬਿੰਦ ਆਰਾਧੀਐ ਹੋਵੇ ਆਨੰਦ ਕਣਾ ਦੇ ਮਹਾਂਵਾਕ ਅਨੁਸਾਰ ਚੇਤ ਦੇ ਮਹੀਨੇ ਦੀ ਆਰੰਭਤਾ ਹੋਈ ਹੈ। ਸਭ ਨੂੰ ਇਹ ਤਰਜੀਹ ਚਾਹੀਦੀ ਸੀ ਕਿ ਜਿਵੇਂ ਅਸੀਂ ਇੰਗਲਿਸ਼ ਮਹੀਨਿਆਂ ਦੇ ਮੁਤਾਬਕ ਦਸੰਬਰ ਦੀ ਅਖੀਰਲੀ ਡੇਟ ਦੇ ਨੂੰ ਜਦੋਂ 1 ਜਨਵਰੀ ਆਉਣੀ ਹੁੰਦੀ ਹੈ ਨਾ, ਅਸੀਂ ਬੜਾ ਸੈਲੀਬ੍ਰੇਸ਼ਨ ਕਰਦੇ ਹਾਂ, ਰਲ ਮਿਲ ਕੇ ਜਸ਼ਨ ਮਨਾਉਂਦੇ ਹਾਂ। ਉਸੇ ਤਰ੍ਹਾਂ ਹਰੇਕ ਗੁਰਸਿੱਖ ਨੂੰ ਇਹ ਤਰਜੀਹ ਚਾਹੀਦੀ ਸੀ ਕਿ ਇਸ ਨਵੇਂ ਵਰ੍ਹੇ ਦੀ ਆਰੰਭਤਾ ਨੂੰ ਮੁੱਖ ਰੱਖਦਿਆਂ ਹੋਏ ਆਪਣੇ ਗੁਰੂ ਘਰ ਆ ਕੇ ਆਪਣੇ ਗੁਰੂ ਦੇ ਕੋਲ ਉਹ ਸਹਿਚਾਰ ਸਿੱਖੇ ਕਿ ਗੁਰੂ ਸਾਹਿਬ ਨੇ ਸਾਨੂੰ ਕੀ ਆਖਿਆ ਹੈ। ਪਰ ਆਪਣੀ ਹੋਂਦ ਤੋਂ ਬਿਲਕੁਲ ਮੁਕਰਨ ਹੋਣ ਦੀ ਕਗਾਰ ਤੇ ਆ ਚੁੱਕਿਆ ਹੈ ਮਨੁੱਖ। ਪਰਮਾਤਮਾ ਨੂੰ ਬਿਲਕੁਲ ਆਪਣੀ ਅਵਸਥਾ ਦੇ ਅਨੁਸਾਰ ਆਪਣੀ ਸੋਚ ਤੋਂ ਭੁਲਾ ਚੁੱਕਿਆ ਹੈ ਮਨੁੱਖ। ਪਰਮਾਤਮਾ ਦੇ ਨਾਮ ਅੱਗੇ ਕੁਐਸਚਨ ਮਾਰਕ ਰੱਖ ਦਿੰਦਾ ਕਿ ਪਰਮਾਤਮਾ ਕਿੱਥੇ ਹੈ, ਕਿਹੋ ਜਿਹਾ ਹੋ ਸਕਦਾ ਹੈ ਪਰਮਾਤਮਾ। ਜੇ ਅਸੀਂ ਆਖ ਦਈਏ ਕਿ ਪਰਮਾਤਮਾ ਭਾਈ ਤੁਹਾਡੇ ਵਿੱਚ ਹੀ ਹੈ, ਪਰਮਾਤਮਾ ਸਾਡੇ ਵਿੱਚ ਹੈ, ਪਰਮਾਤਮਾ ਹਰ ਜਗ੍ਹਾ ਹੈ, ਪਰਮਾਤਮਾ ਤਾਂ ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਬਣਾ। ਪਰਮਾਤਮਾ ਤਾਂ ਜਲ ਦੇ ਵਿੱਚ ਵੀ ਹੈ, ਥਲ ਦੇ ਵਿੱਚ ਵੀ ਹੈ, ਮਹੀਅਲ ਵੀ ਹੈ। ਭਾਵ ਕਿ ਜ਼ਮੀਨ ਤੋਂ ਲੈ ਕੇ ਅਸਮਾਨ ਦੀ ਜੋ ਵਿੱਥ ਹੈ ਨਾ, ਜੋ ਖਾਲੀ ਸਥਾਨ ਸਾਨੂੰ ਦਿਖਦਾ ਹੈ, ਅਸੀਂ ਆਪਣੀ ਅੱਖ ਦੇ ਨਾਲ ਦੇਖਦੇ ਹਾਂ, ਪਰਮਾਤਮਾ ਉੱਥੇ ਵੀ ਹੈ। ਕਿੰਨੀਆਂ ਉਦਾਹਰਣਾਂ ਉਸ ਵਾਰ ਸਤਿਗੁਰੂ ਜੀ ਨੇ, ਧੰਨ ਸ਼੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਨੇ ਆਪਣੇ ਪਹਿਲੇ ਹੀ ਸ਼ਬਦ ਦੇ ਵਿੱਚ ਦਿੱਤੀਆਂ ਨੇ। ਪਰ ਉਹ ਤੋਂ ਪਹਿਲਾਂ ਹਜ਼ੂਰ ਨੇ ਆਖਿਆ ਏ, ਕਿਰਤ ਕਰਮ ਕੇ ਵਿਛੋੜੇ ਕਰ ਕਿਰਪਾ ਮੇਲੋ ਰਾਮ। ਕਿ ਹੇ ਵਾਹਿਗੁਰੂ, ਹੇ ਪ੍ਰਭੂ, ਅਸੀਂ ਆਪਣੇ ਹੀ ਕਰਮਾਂ ਦੀ ਕਮਾਈ ਕਰਕੇ ਤੇਰੇ ਤੋਂ ਵਿਛੜ ਗਏ ਹਾਂ, ਹੁਣ ਕਿਰਪਾ ਕਰਕੇ ਮਿਹਰ ਕਰਕੇ ਅਜਿਹੀ ਬਿਉਂਤ ਬਣਾ, ਸਾਨੂੰ ਆਪਣੇ ਚਰਨਾਂ ਨਾਲ ਜੋੜ ਕੇ ਮੁੜ ਕੇ ਵਿਛੋੜੀ ਕੋਈ ਨਾ। ਚਾਰ ਕੁੰਟ ਦਹਿ ਦਿਸ ਭਰਮੇ ਥਕ ਆਏ ਪ੍ਰਭ ਕੀ ਸ਼ਾਮ। ਅਸੀਂ ਸਾਰੇ ਪਾਸੇ, ਕੁੰਡ ਤੋਂ ਭਾਵ ਚਾਰੇ ਪਾਸੇ ਜਿੰਨੇ ਹਜ਼ੂਰ ਨੇ ਆਖਿਆ ਏ, ਚਾਰ ਦਿਸ਼ਾਵਾਂ ਨੇ ਨਾ, ਚਾਰ ਉਦਾਸੀਆਂ ਵੀ ਗੁਰੂ ਨਾਨਕ ਪਾਤਸ਼ਾਹ ਜੀ ਨੇ ਕੀਤੀਆਂ ਨੇ। ਚਾਰ ਕੁੰਟ ਦਹਿ ਦਿਸ ਭਰਮੇ ਥਕ ਆਏ ਪ੍ਰਭ ਕੀ ਸ਼ਾਮ। ਹਜ਼ੂਰ ਆਖਦੇ ਨੇ ਮਾਇਆ ਦੇ ਮੋਹ ਵਿੱਚ ਫਸ ਕੇ ਚਾਰ ਚੁਫੇਰੇ ਪਾਸੇ ਅਸੀਂ ਘੁੰਮ ਘੁਮਾ ਕੇ ਫਿਰ ਤੇਰੇ ਦਰ ਦੇ ਉੱਤੇ ਆ ਕੇ ਬਹਿ ਗਏ ਹਾਂ। ਪਰਮਾਤਮਾ ਕਿਰਪਾ ਕਰ, ਹੁਣ ਥੱਕ ਕੇ ਥੱਕੇ ਹੋਇਆਂ ਨੂੰ ਇਹ ਆਸਰਾ ਦੇ ਕੇ ਆਪਣੀ ਨਾਮ ਦੀ ਕਮਾਈ ਦਾ ਸਾਧਨ ਦੇ ਦੇ ਕਿ ਕਿਵੇਂ ਇਸ ਪਰਮਾਤਮਾ ਦੀ ਨਾਮ ਕਮਾਈ ਜਪੀ ਜਾ ਸਕਦੀ ਹੈ। ਹਜ਼ੂਰ ਨੇ ਅੱਗੇ ਉਦਾਹਰਣ ਦਿੱਤੀ ਹੈ ਨਾ, ਤੇਨ, ਤੇਨ ਦਾ ਅਰਥ ਹੈ ਗਾਂ। ਤੇਨ ਦੁਧੈ ਤੇ ਬਾਹਰੀ ਕਿਤੈ ਨ ਆਵੈ ਕਾਮ। ਜਿਵੇਂ ਹਜ਼ੂਰ ਕਹਿੰਦੇ ਗਾਂ ਭਾਈ ਦੁੱਧ ਦੇਣ ਤੋਂ ਸੱਖਣੀ ਹੋ ਜਾਵੇ, ਕਿਤੇ ਜੋਗੀ ਨਹੀਂ ਰਹਿੰਦੀ ਉਹ। ਹੁਣ ਦੇਖਦੇ ਹੋ ਤੁਸੀਂ ਗੁਰੂ ਪਿਆਰੀ ਸਾਧ ਸੰਗਤ ਜੀ, ਪਤਾ ਨਹੀਂ ਕਦੋਂ ਕੁ ਤੋਂ ਲੈ ਕੇ ਉਸ ਗਾਂ ਦਾ ਦੁੱਧ ਪੀਤਾ ਹੋਵੇਗਾ। ਮਨੁੱਖ ਜਦੋਂ ਉਹਨੂੰ ਦੇਖਦਾ ਹੈ ਕਿ ਹੁਣ ਦੁੱਧ ਦੇਣ ਤੋਂ ਹਟ ਗਈ ਹੈ, ਉਹਨੂੰ ਅੱਜਾਂ ਹੀ ਛੱਡ ਦਿੰਦਾ ਹੈ। ਦੇਖਦੇ ਹਾਂ ਤੁਸੀਂ ਸੜਕ ਤੇ ਕਿਵੇਂ ਗਾਵਾਂ ਵਗੈਰਾ ਘੁੰਮਦੀਆਂ ਫਿਰਦੀਆਂ ਨੇ ਨਾ।
ਅਫਸੋਸ। ਪਰ ਹਜ਼ੂਰ ਨੇ ਉਦਾਹਰਣ ਦਿੱਤੀ ਹੈ, ਕਹਿੰਦੇ ਜਿਵੇਂ ਦੁੱਧ ਤੋਂ ਸੱਖਣੀ ਗਾਂ ਕਿਸੇ ਕੰਮ ਦੀ ਨਹੀਂ ਰਹਿੰਦੀ, ਇਸੇ ਤਰ੍ਹਾਂ ਜਲ ਬਿਨ ਸਾਖ ਕੁਮਲਾਪਤੀ ਉਪਜੈ ਨਾਹੀ ਦਾਮ। ਜਿਵੇਂ ਪਾਣੀ ਤੋਂ ਬਿਨਾਂ ਖੇਤੀ ਸੁੱਕ ਜਾਂਦੀ ਹੈ ਨਾ, ਉਦਾਹਰਣ ਦੇਖੋ ਸਤਿਗੁਰੂ ਜੀ ਬਾ ਕਮਾਲ। ਜਲ ਬਿਨ ਸਾਖ ਕੁਮਲਾਪਤੀ, ਹਜ਼ੂਰ ਕਹਿੰਦੇ ਜਿਵੇਂ ਖੇਤੀ ਸੁੱਕ ਜਾਂਦੀ ਹੈ ਪਰ ਫਸਲ ਨਹੀਂ ਪੱਕਦੀ, ਬਸ ਉਸੇ ਹੀ ਖੇਤੀ ਵਿੱਚੋਂ ਧਨ ਦੀ ਕਮਾਈ, ਧਾਨ ਭਾਵ ਕੇ ਹੁਣ ਤੁਸੀਂ ਸਮਝਦੇ ਹੋ ਨਾ ਜੀ ਕਣਕ, ਕਹਿੰਦੇ ਧਾਨ ਦੀ ਕਮਾਈ ਨਹੀਂ ਹੋ ਸਕਦੀ। ਜਿਵੇਂ ਪ੍ਰਭੂ ਦੇ ਨਾਮ ਤੋਂ ਬਿਨਾਂ ਸਾਡਾ ਜੀਵਨ ਬਿਲਕੁਲ ਹੀ ਵਿਅਰਥ ਹੋ ਜਾਵੇ, ਉਸੇ ਤਰ੍ਹਾਂ ਸਾਡੇ ਜੀਵਨ ਦਾ ਫਿਰ ਕੋਈ ਮੁੱਲ ਤੇ ਤੋੜ ਨਹੀਂ ਰਹਿ ਜਾਂਦਾ ਕਿ ਅਸੀਂ ਕੀ ਖੱਟਿਆ ਕੀ ਗਵਾ ਲਿਆ। ਅਗਲੀ ਉਦਾਹਰਣ ਹਜ਼ੂਰ ਨੇ ਦਿੱਤੀ ਹੈ, ਹਰ ਨਾਹ ਨਾ ਮਿਲੀਐ ਸਾਜਨੈ ਕਤ ਪਾਈਐ ਵਿਸ਼ਰਾਮ। ਨਾਹ ਦਾ ਅਰਥ ਹੈ ਖਸਮ, ਕਤ ਭਾਵ ਕਿ ਕਿਵੇਂ, ਕਿੱਥੋਂ ਲੱਭਿਆ ਜਾ ਸਕਦਾ ਹੈ। ਉਦਾਹਰਣ ਦਿੱਤੀ ਹੈ ਸਤਿਗੁਰੂ ਜੀ ਨੇ ਕਿ ਸੱਜਣ ਖਸਮ ਨੂੰ, ਪ੍ਰਭੂ ਨੂੰ ਮਿਲਣਾ ਹੋਵੇ ਤਾਂ ਕਿਸੇ ਹੋਰ ਦੀ ਥਾਂ ਸੁੱਖ ਵੀ ਨਹੀਂ ਮਿਲਦਾ। ਉਹਨੂੰ ਛੱਡ ਕੇ ਜੇ ਕਿਤੇ ਹੋਰ ਦੇ ਉੱਤੇ ਆਸ ਰੱਖੀ ਬੈਠਾ ਹੈ ਨਾ, ਇਹ ਸੁੱਖ ਨਹੀਂ ਕਦੇ ਮਿਲ ਸਕਦਾ, ਕਿਉਂਕਿ ਸੁੱਖ ਵੀ ਨਹੀਂ ਕਦੇ ਤੇਰੀ ਜ਼ਿੰਦਗੀ ਦੇ ਵਿੱਚ ਆ ਹੀ ਨਹੀਂ ਸਕਦਾ। ਕਿਉਂਕਿ ਹਰ ਨਾ ਮਿਲੀਐ ਸਾਜਨੈ ਕਤ ਪਾਈਐ ਵਿਸ਼ਰਾਮ, ਕਿੱਥੇ ਠਹਿਰਾਓ ਮਿਲ ਜਾਵੇਗਾ, ਕਿੱਥੇ ਤੇਰੇ ਮਨ ਵਿੱਚ ਆਨੰਦ ਆ ਜਾਵੇਗਾ, ਕਿਹੜਾ ਅਜਿਹਾ ਦਰ ਹੈ ਜਿੱਥੇ ਤੈਨੂੰ ਮਨ ਵਿੱਚ ਸ਼ੀਤਲਤਾ ਆ ਜਾਵੇਗੀ। ਜਦ ਤੂੰ ਪਰਮਾਤਮਾ ਨੂੰ ਹੀ ਛੱਡ ਦਿੱਤਾ, ਪਰਮਾਤਮਾ ਨੂੰ ਮਨ ਤੋਂ ਹੀ ਵਿਸਾਰ ਦਿੱਤਾ। ਹਜ਼ੂਰ ਨੇ ਫਿਰ ਆਖ ਦਿੱਤੀ ਹੈ, ਜਿਤ ਘਰ ਹਰ ਕੰਤ ਪ੍ਰਗਟਈ ਨਾ ਪ੍ਰਗਟਈ। ਹੁਣ ਕੰਤ ਦਾ ਅਰਥ ਹੈ ਪਤੀ ਪਰਮੇਸ਼ਵਰ। ਹਜ਼ੂਰ ਆ ਕੇ ਕਹਿੰਦੇ ਜਿਹਦੇ ਕੰਤ ਦੇ ਵਿੱਚ ਪਈ, ਜਿਹਦੇ ਹਿਰਦੇ ਘਰ ਵਿੱਚ ਸੁੱਖ ਮਿਲੇ ਵੀ ਤਾਂ ਵੀ ਕਿਵੇਂ, ਹਿਰਦੇ ਘਰ ਵਿੱਚ ਤਾਂ ਪਰਮਾਤਮਾ ਨੂੰ ਕਦੇ ਵਸਾਇਆ ਹੀ ਕੋਈ ਨਹੀਂ, ਕਿਵੇਂ ਮਿਲ ਜਾਵੇ। ਹਜ਼ੂਰ ਨੇ ਕੁਐਸਚਨ ਮਾਰਕ ਕੀਤਾ ਏ ਕਿ ਜਿਤ ਘਰ ਹਰ ਕੰਤ ਨਾ ਪ੍ਰਗਟਈ ਭਠ ਨਗਰ ਸੇ ਗ੍ਰਾਮ। ਹਜ਼ੂਰ ਕਹਿੰਦੇ ਜਿਹਨੇ ਹਿਰਦੇ ਦੇ ਵਿੱਚ ਪਰਮਾਤਮਾ ਨੂੰ ਕਦੇ ਉਹ ਸਥਾਨ ਦਿੱਤਾ ਹੀ ਨਹੀਂ। ਹੁਣ ਧੀਆਂ ਪੁੱਤਰਾਂ ਦੇ ਹੋਣ ਦੇ ਬਾਵਜੂਦ ਬਾਹਰੋਂ ਬਾਪੂ ਆਸ ਪਾਲੇ ਕਿ ਮੈਨੂੰ ਸਤਿਕਾਰ ਮਿਲ ਜਾਵੇ, ਤੇ ਉਹੀ ਧੀ ਪੁੱਤਰ ਉਹਦੀ ਜਲੀਲਤਾ ਦੇ ਉੱਤੇ ਉਤਰ ਆਉਣ, ਉਹਨੂੰ ਪੁੱਛਣ ਕੋਈ ਨਾ, ਉਹਨੂੰ ਰੱਜ ਕੇ ਉਹਦੀ ਰੋਜ਼ਾਨਾ ਜਲੀਲਤਾ ਦੇ ਉੱਤੇ ਉਹਨੂੰ ਮੰਦਾ ਚੰਗਾ ਬੋਲਣ, ਪਰ ਉਹਨਾਂ ਤੋਂ ਪਹਿਲਾਂ ਉਹਦੀ ਕਮਾਈ ਦੇਖਣ ਕਿ ਪਰਮਾਤਮਾ ਨੇ ਸਾਨੂੰ ਉਸ ਵਾਹਿਗੁਰੂ ਦੀ ਕਿਰਪਾ ਦੇ ਨਾਲ ਮਾਂ ਪਿਓ ਨੇ ਕਿਵੇਂ ਪਾਲਿਆ। ਆਪਾਂ ਆਖਦੇ ਹਾਂ ਨਾ ਜੀ, ਹਜ਼ੂਰ ਨੇ ਉਹੀ ਆਖਿਆ ਜਿਤ ਘਰ ਹਰ ਕੰਤ ਨਾ ਪ੍ਰਗਟਈ ਭਠ ਨਗਰ ਸੇ ਗ੍ਰਾਮ। ਹਜ਼ੂਰ ਕਹਿੰਦੇ ਜਿਹਦੇ ਹਿਰਦੇ ਵਿੱਚ ਪਤੀ ਪ੍ਰਭੂ ਦਾ ਨਾ ਵਾਸਾ ਹੋਵੇ ਨਾ, ਉਸਦੇ ਭਾ ਦੇ ਵਸਦੇ ਪਿੰਡ ਸ਼ਹਿਰ ਸਾਰੇ ਭੱਠੀ ਵਾਂਗੂ ਤਪਦੇ ਹਿਰਦਿਆਂ ਨੂੰ ਠਾਰ ਨਹੀਂ ਸਕਦਾ ਕਦੇ ਵੀ, ਕਿਉਂਕਿ ਉਹਦੇ ਮਨ ਦੇ ਵਿੱਚ ਤ੍ਰਿਸ਼ਨਾ ਵੀ ਹੈ, ਕ੍ਰੋਧ ਵੀ ਹੈ, ਹੰਕਾਰ ਵੀ ਪੈਦਾ ਹੋਣਾ ਹੈ। ਜਿਹਦੇ ਅੰਦਰ ਮਨ ਦੇ ਵਿੱਚ ਠਹਿਰਾਓ ਹੀ ਨਹੀਂ ਆਇਆ, ਗੁਰੂ ਪ੍ਰਤੀ ਵਫਾਦਾਰ ਹੀ ਕੋਈ ਨਹੀਂ ਹੋਇਆ, ਹਜ਼ੂਰ ਕਹਿੰਦੇ ਭਈ ਉਹ ਗ੍ਰਾਮ ਭਾਵ ਕਿ ਪਿੰਡ ਉਹ ਨਹੀਂ ਹੋ ਸਕਦਾ ਸੱਖਣਾ। ਸਰਬ ਸ਼ਿੰਗਾਰ ਤਮੋਲ ਰਸ ਸਣ ਦੇਹੀ ਸਭ ਖਾਮ। ਸਰਬ ਸਾਰੇ ਤਮੋਲ ਦਾ ਪਾਨ ਦੇ ਬੀੜੇ। ਕਿੰਨੀਆਂ ਵੱਡੀਆਂ ਉਦਾਹਰਣਾਂ ਮਹਿੰਗੀਆਂ ਸਤਿਗੁਰੂ ਜੀ ਨੇ ਸਾਨੂੰ ਦਿੱਤੀਆਂ ਨੇ ਕਿ ਇਸਤਰੀ ਨੂੰ ਪਤੀ ਤੋਂ ਬਿਨਾਂ ਸਰੀਰ ਦੇ ਸਾਰੇ ਸ਼ਿੰਗਾਰ ਪਾਨਾਂ ਦੇ ਬੀੜੇ ਤੋਂ ਰਸ ਆਪਣੇ ਸਰੀਰ ਸਮੇਤ ਹੀ ਵਿਅਰਥ ਦਿਸਦੇ ਨੇ। ਹੁਣ ਜਿਹਦਾ ਪਤੀ ਪਰਮਾਤਮਾ ਐਡਾ ਬੇਅੰਤ ਹੋਵੇ, ਉਹਨੂੰ ਛੱਡ ਕੇ ਕਿਸੇ ਦੇਹਧਾਰੀ ਦੇ ਅੱਗੇ ਹੱਥ ਅੱਡੀ ਜਾਵੇ, ਇਹ ਤੋਂ ਵੱਡੀ ਹੋਰ ਅਕ੍ਰਿਤਗਣ ਕਿਹੜਾ ਹੋ ਸਕਦਾ ਹੈ। ਘਰ ਦੇ ਵਿੱਚ ਸਭ ਕੁਝ ਹੈ, ਪਰ ਆਪਣੇ ਘਰ ਦੇ ਨੂੰ ਪਰਮਾਤਮਾ ਦੇ ਹਿਰਦੇ ਘਰ ਦੇ ਨਾਲ ਮਿਲਾਉਣ ਤੋਂ ਬਿਨਾਂ ਉਹ ਕਿਸੇ ਹੋਰ ਦੇ ਉੱਤੇ ਟੇਕ ਰੱਖੀ ਬੈਠੀ ਹੈ ਕਿ ਮੈਨੂੰ ਇਹਦੇ ਉੱਤੋਂ ਨਾਮ ਦੀ ਕਮਾਈ ਦਾ ਸਾਧਨ ਮਿਲ ਜਾਵੇਗਾ।
ਪ੍ਰਭ ਸੁਆਮੀ ਕੰਤ ਬਿਹੂਣੀਆਂ ਮੀਤ ਸੱਜਣ ਸਭ ਜਾਮ। ਤਿਵੇਂ ਮਾਲਕ ਖਸਮ ਪ੍ਰਭੂ ਦੀ ਯਾਦ ਤੋਂ ਬਿਨਾਂ ਸਾਰੇ ਸੱਜਣ ਮਿੱਤਰ ਮੇਰੀ ਜ਼ਿੰਦਗੀ ਦੇ ਵੈਰੀ ਹੋ ਜਾਂਦੇ ਨੇ ਨਾ, ਇਵੇਂ ਇਹ ਮੇਰੇ ਸਾਰੇ ਕਾਮ ਕ੍ਰੋਧ ਲੋਭ ਹੰਕਾਰ ਰੱਜ ਕੇ ਵੈਰੀ ਹੋ ਗਏ ਨੇ। ਇਹਨਾਂ ਨੂੰ ਮੇਰੇ ਦੇ ਉੱਤੇ ਹਾਵੀ ਹੋਣ ਤੋਂ ਕੋਈ ਪਰਮਾਤਮਾ ਤੋਂ ਬਿਨਾਂ ਰੋਕ ਵੀ ਕੋਈ ਨਹੀਂ ਸਕਦਾ। ਅਗਲੀ ਪੰਕਤੀ ਅਖੀਰ ਨੇ ਸਤਿਗੁਰੂ ਜੀ ਨੇ ਕਿਰਪਾ ਕੀਤੀ ਹੈ, ਨਾਨਕ ਕੀ ਬੇਨੰਤੀਆ ਕਰ ਕਿਰਪਾ ਦੀਜੈ ਨਾਮ। ਤਾਂ ਹੀ ਇਹ ਤਾਂ ਨਾਨਕ ਦੀ ਬੇਨਤੀ ਹੈ ਕਿ ਹੇ ਪ੍ਰਭੂ ਕਿਰਪਾ ਕਰਕੇ ਆਪਣੇ ਨਾਮ ਦੀ ਦਾਤ ਬਖਸ਼ ਦੇ। ਦੇਖੋ ਕਿ ਪਰਮਾਤਮਾ ਖੁਦ ਪਰਮਾਤਮਾ ਤੋਂ ਦਾਤ ਮੰਗ ਰਹੇ ਨੇ, ਕਿੱਡੀ ਵੱਡੀ ਕਮਾਈ ਦਾ ਸਾਧਨ ਹੈ ਨਾ ਨਾਮ। ਹਜ਼ੂਰ ਨੇ ਆਖਿਆ ਹੈ ਕਿ ਨਾਨਕ ਕੀ, ਕਿ ਇਹ ਵੀ ਨਾਨਕ ਦੀ ਜਿਹਦੀ ਵੀ ਇਹ ਬੇਨਤੀ ਹੈ, ਪਰਮਾਤਮਾ ਕਰ ਕਿਰਪਾ ਦੀਜੈ ਨਾਮ, ਮੈਨੂੰ ਕਿਰਪਾ ਕਰਕੇ ਆਪਣੇ ਨਾਮ ਦੀ ਕਮਾਈ ਦਾ ਸਾਧਨ ਦੇ ਦੇ ਕਿ ਮੈਂ ਨਾਮ ਕਿਵੇਂ ਜਪਾਂ। ਅਗਲੀ ਪੰਕਤੀ, ਹਰ ਮੇਲੋ ਸੁਆਮੀ ਕੰਤ ਸੰਗ ਪ੍ਰਭ ਜਿਸ ਕਾ ਨਿਹਚਲ ਧਾਮ। ਹੇ ਹਰੀ ਆਪਣੇ ਚਰਨਾਂ ਦੇ ਵਿੱਚ ਮੈਨੂੰ ਥੋ ਜੋੜੀ ਰੱਖ, ਇਹ ਸਾਰੇ ਆਸਰੇ ਪਾਰਸੇ ਦਾ ਨਾਸਵੰਤ ਨੇ। ਜਿੰਨੇ ਵੱਡਾ ਬੰਦਾ ਮਹਿੰਗੇ ਤੋਂ ਮਹਿੰਗੇ ਮਕਾਨ ਬਣਾ ਕੇ ਉਹਨਾਂ ਦੇ ਵਿੱਚ ਵਿਸ਼ਰਾਮ ਘਰ ਬਣਾ ਕੇ ਆਪਣੇ ਆਪ ਨੂੰ ਆਨੰਦ ਵਿੱਚ ਰੱਖਦਾ ਹੈ ਨਾ, ਹਜ਼ੂਰ ਕਹਿੰਦੇ ਸਭ ਕੁਝ ਵਿਨਸਣਹਾਰ ਹੈ, ਇੱਕ ਤੇਰਾ ਘਰ ਸਦਾ ਅਟਲ ਰਹਿਣ ਵਾਲਾ ਹੈ, ਜਿਹਦੇ ਵਿੱਚ ਕਦੇ ਵੀ ਕਿਸੇ ਗੱਲ ਦੀ ਥੋੜ ਕੋਈ ਨਹੀਂ ਆਉਣੀ। ਹੁਣ ਅਗਲੇ ਸ਼ਬਦ ਦੀ ਆਰੰਭਤਾ ਜਿਹਦੇ ਨਾਲ ਅੱਜ ਸਾਡਾ ਨਵਾਂ ਵਰ੍ਹਾ ਆਰੰਭ ਹੋਇਆ ਏ, ਚੇਤ ਗੋਬਿੰਦ ਆਰਾਧੀਐ ਹੋਵੈ ਆਨੰਦ ਘਣਾ। ਕਿੱਡੀਆਂ ਵੱਡੀਆਂ ਉਦਾਹਰਨਾਂ ਸਤਿਗੁਰੂ ਨੇ ਪਾਵਨ ਸ਼ਬਦ ਦੇ ਵਿੱਚ ਸਾਨੂੰ ਮੁਹੱਈਆ ਕਰਵਾਈਆਂ ਨੇ। ਇੱਕ ਇੱਕ ਉਦਾਹਰਨ ਜੇ ਸਾਡੇ ਜੀਵਨ ਦਾ ਇੱਕ ਇੱਕ ਅੰਗ ਬਣ ਜਾਵੇ ਨਾ, ਸ਼ਾਇਦ ਸਾਡਾ ਜੀਵਨ ਪਰਮਾਤਮਾ ਦੀ ਕਿਰਪਾ ਦੇ ਨਾਲ ਸਫਲ ਹੋ ਸਕਦਾ ਹੈ ਜੀ। ਆਓ ਸਤਿਗੁਰੂ ਦੀ ਵਿਚਾਰ ਆਪ ਜੀ ਨਾਲ ਸਾਂਝੀ ਕਰੀਏ। ਚੇਤ ਗੋਬਿੰਦ ਆਰਾਧੀਐ ਹੋਵੈ ਆਨੰਦ ਘਣਾ। ਹਜ਼ੂਰ ਕਹਿੰਦੇ ਚੇਤ ਦੇ ਮਹੀਨੇ ਦੇ ਵਿੱਚ ਹਰ ਜਗ੍ਹਾ ਬਨਸਪਤੀ ਬੜੀ ਸੁੰਦਰ ਖਿਲਦੀ ਹੈ, ਹਰੇਕ ਬੂਟੇ ਨੂੰ ਟਾਹਣੀ ਟਾਹਣੀ ਨੂੰ ਫੁੱਲ ਆ ਜਾਂਦੇ ਨੇ। ਉਹ ਆਏ ਹੋਏ ਫੁੱਲਾਂ ਦੇ ਉੱਤੇ ਸਾਡੇ ਜਦੋਂ ਨਜ਼ਰ ਪੈਂਦੀ ਹੈ, ਆਤਮਿਕ ਆਨੰਦ ਤੌਰ ਤੇ ਬੰਦਾ ਪ੍ਰਸੰਨਿਤ ਹੋ ਜਾਂਦਾ ਹੈ, ਚੰਗੀ ਲੱਗਦੀ ਹੈ ਸਾਨੂੰ ਹਰ ਜਗ੍ਹਾ ਬਨਸਪਤੀ। ਇਹ ਤੋਂ ਪਹਿਲਾਂ ਜੇ ਹਜ਼ੂਰ ਕਹਿੰਦੇ ਚਲੇ ਜਾਈਏ ਤਾਂ ਪੱਤਝੜ ਦੀ ਰੁੱਤ ਸੀ, ਕਿਸੇ ਪਾਸੇ ਵੀ ਦੇਖਦੇ ਸੀ ਪੱਤੇ ਝੜੇ ਪਏ ਹੁੰਦੇ ਨੇ, ਬੰਦੇ ਦੇਖਣ ਨੂੰ ਬੰਦੇ ਮਨ ਦੇ ਵਿੱਚ ਉਹੀ ਵੈਰਾਗ ਆਉਂਦਾ ਹੈ ਕਿ ਮੇਰੀ ਜ਼ਿੰਦਗੀ ਦਾ ਵੀ ਇੱਕ ਦਿਨ ਪੱਤਾ ਇਸੇ ਤਰ੍ਹਾਂ ਹੀ ਡਿੱਗਣਾ ਹੈ, ਮੇਰੀ ਜ਼ਿੰਦਗੀ ਦਾ ਪੱਤਾ ਵੀ ਇਸ ਤਰ੍ਹਾਂ ਹੀ ਡਿੱਗਣਾ ਹੈ। ਹੁਣ ਪਰਮਾਤਮਾ ਨੇ ਕਿਰਪਾ ਕੀਤੀ, ਬਸੰਤ ਰੁੱਤ ਦੀ ਆਰੰਭਤਾ ਹੋ ਗਈ ਹੈ ਨਾ। ਬਸੰਤ ਰੁੱਤ ਦੇ ਕਾਰਨ ਹਰੇਕ ਬਨਸਪਤੀ ਨੂੰ ਫੁੱਲ ਆ ਗਏ ਨੇ। ਉਹਦੇ ਨਾਲ ਸਤਿਗੁਰੂ ਜੀ ਕਹਿੰਦੇ ਤੇਰੇ ਮਨ ਵਿੱਚ ਵੀ ਫੁੱਲ ਖਿੜਨਾ ਚਾਹੀਦਾ ਸੀ ਨਾਮ ਦੀ ਕਮਾਈ ਦਾ, ਤੇ ਇਸੇ ਤਰ੍ਹਾਂ ਆਪਣੇ ਮਨ ਦੇ ਵਿੱਚ ਬਸੰਤ ਲੈ ਕੇ ਆ, ਕਿਉਂਕਿ ਸਤਿਗੁਰੂ ਜੀ ਦਾ ਵਚਨ ਹੈ, ਨਾਨਕ ਤਿਨਾ ਬਸੰਤ ਹੈ ਜਿਨ ਮਨ ਵਸਿਆ ਕੰਤ। ਉਹਨਾਂ ਦੇ ਹਿਰਦੇ ਘਰ ਦੇ ਵਿੱਚ ਹੀ ਪਤੀ ਪਰਮੇਸ਼ਰ ਆ ਟਿਕਦਾ ਏ, ਤੇ ਜਿਨ੍ਹਾਂ ਦੇ ਪ੍ਰਤੀ ਪਰਮਾਤਮਾ ਲਈ ਪੂਰੀ ਤੇ ਪੂਰਨ ਤੌਰ ਤੇ ਵਫਾਦਾਰੀ ਹੁੰਦੀ ਹੈ, ਇੱਕ ਪਲ ਜਿੰਨਾ ਸਮੇਂ ਲਈ ਵੀ ਪਰਮਾਤਮਾ ਨੂੰ ਮਨ ਤੋਂ ਵਿਸਾਰਦੇ ਕੋਈ ਨਹੀਂ। ਸੰਤ ਜਨਾ ਮਿਲ ਪਾਈਐ ਰਸਨਾ ਨਾਮ ਭਣਾ।
ਹਜ਼ੂਰ ਕਹਿੰਦੇ ਭਣਾ ਦਾ ਭਾਵ ਉਚਾਰਨਾ, ਰਸਨਾ ਤੋਂ ਭਾਵ ਜੀਭ, ਮਿਲ ਤੋਂ ਭਾਵ ਕਿ ਉਸ ਸੰਗਤ ਨੂੰ ਮਿਲ ਕੇ। ਹਜ਼ੂਰ ਕਹਿੰਦੇ ਇਹ ਜਾਂਚ ਕਿਵੇਂ ਸਿੱਖੀ ਜਾ ਸਕਦੀ ਹੈ? ਸਾਡੀ ਸੋਝੀ ਤੇ ਸਮੱਤ ਕੋਈ ਨਹੀਂ ਇੰਨੀ ਕਿ ਪਰਮਾਤਮਾ ਨੂੰ ਕਿਵੇਂ ਮਿਲਿਆ ਜਾ ਸਕੇ ਤੇ ਉਹਨੂੰ ਧਿਆਏ ਕੇ ਉਹਦੇ ਵਰਗਾ ਕਿਵੇਂ ਹੋਇਆ ਜਾ ਸਕੇ। ਹੁਣ ਦੇਖੋ ਕਈ ਕਾਫੀ ਵਾਰ ਵਿਰੋਧ ਦਾ ਸਾਹਮਣਾ ਹੋ ਸਕਦਾ ਇਸ ਪਾਵਨ ਸ਼ਬਦ। ਦੇਖੋ ਕਿੱਡਾ ਵੱਡਾ ਹਜ਼ੂਰ ਨੇ ਸਾਡੇ ਉੱਤੇ ਸ਼ਬਦ ਵਰਤਿਆ ਹੈ ਕਿ ਸੰਤ ਜਨਾ ਮਿਲ ਪਾਈ ਰਸਨਾ ਨਾਮ ਭਣਾ, ਪਰਮਾਤਮਾ ਵਰਗੇ ਕਿਵੇਂ ਬਣ ਸਕਦੇ ਆ? ਪਰ ਪਰਮਾਤਮਾ ਤਾਂ ਹਰ ਜਗ੍ਹਾ ਮੌਜੂਦ ਹੈ। ਘਟ ਘਟ ਕੇ ਅੰਤਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਨਤ। ਹਜ਼ੂਰ ਨੇ ਅੱਗੇ ਸ਼ਬਦ ਵਰਤਣਾ ਹੈ ਨਾ, ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਬਣਾ। ਪਰਮਾਤਮਾ ਤਾਂ ਸਾਡੇ ਅੰਦਰ ਵੀ ਹੈ, ਜਲ ਦੇ ਵਿੱਚ ਵੀ ਹੈ, ਥਲ ਦੇ ਵਿੱਚ ਵੀ ਹੈ, ਤੇ ਮਹੀਅਲ ਭਾਵ ਕਿ ਜ਼ਮੀਨ ਤੋਂ ਅਸਮਾਨ ਤੱਕ ਜੋ ਵਿੱਥ ਹੈ ਉਹਦੇ ਵਿੱਚ ਵੀ ਹੈ। ਪਰਮਾਤਮਾ ਨੂੰ ਕਿੱਥੋਂ ਤੁਸੀਂ ਹੋਂਦ ਤੋਂ ਮੁਕਰਰ ਹੋ ਜਾਵੋਗੇ? ਹਜ਼ੂਰ ਆਖਦੇ ਨੇ ਅਗਲੀ ਪੰਕਤੀ ਦੇ ਵਿੱਚ, ਜਿਨ ਪਾਇਆ ਪ੍ਰਭ ਆਪਣਾ ਆਏ ਤਿਸੈ ਗਣਾ। ਹਜ਼ੂਰ ਕਹਿੰਦੇ ਉਸ ਹੀ ਬੰਦੇ ਨੂੰ, ਉਸ ਹੀ ਮਨੁੱਖ ਨੂੰ ਭਾਈ ਜੰਮਿਆ ਤੇ ਸਥਿਰ ਅਵਸਥਾ ਦੇ ਵਿੱਚ ਜਿਉਂਦਾ ਸਮਝੋ, ਜਿਹਨੇ ਪ੍ਰਭੂ ਪਰਮਾਤਮਾ ਨੂੰ ਆਪਣੀ ਸੇਵਾ ਤੇ ਸਿਮਰਨ ਦੇ ਨਾਲ ਖੁਸ਼ ਕਰਕੇ ਉਹਨੂੰ ਪਾ ਲਿਆ ਏ। ਜਿਨ ਪਾਇਆ ਪ੍ਰਭ ਆਪਣਾ ਆਏ ਤਿਸੇ ਗਣਾ। ਹਜ਼ੂਰ ਕਹਿੰਦੇ ਉਹਨੂੰ ਹੀ ਆਇਆ ਸਮਝੋ ਭਾਈ ਇਸ ਦੁਨਿਆਵੀ ਲੋਕ ਦੇ ਵਿੱਚ। ਨਹੀਂ ਗੁਰੂ ਸਾਹਿਬ ਕਹਿੰਦੇ ਜਿਹੜੇ ਨਾਮ ਤੋਂ ਸੱਖਣੇ ਬੈਠੇ ਨੇ, ਸੇਵਾ ਤੇ ਸਿਮਰਨ ਤੋਂ ਸੱਖਣੇ ਬੈਠੇ ਨੇ, ਜਿਨ੍ਹਾਂ ਦੇ ਮਨ ਦੇ ਵਿੱਚ ਅਜੇ ਬਸੰਤ ਦਾ ਇੱਕ ਮਾਤਰ ਕਿਣਕਾ ਵੀ ਨਹੀਂ ਹਜੇ ਮਨ ਵਿੱਚ ਪੈਦਾ ਹੋਇਆ, ਹਜ਼ੂਰ ਕਹਿੰਦੇ ਉਹ ਜਿਹੋ ਜਿਹੇ ਆਏ ਉਹੋ ਜਿਹੇ ਗਏ, ਕੋਈ ਮਨ ਦਾ ਉਹਦੇ ਤੇ ਲਾਭ ਨਹੀਂ ਹੋਇਆ, ਰਤਾ ਭਰ ਵੀ ਖਾਬ ਨਹੀਂ ਹੋਇਆ ਉਹਨਾਂ ਦੇ ਉੱਤੇ। ਆਪਾਂ ਕੱਲ੍ਹ ਇੱਕ ਸਾਖੀ ਸਰਵਣ ਕੀਤੀ ਸੀ, ਆਪ ਜੀ ਨਾਲ ਸਾਂਝੀ ਕੀਤੀ ਸੀ ਕਿ ਜੋ ਬੰਦਾ ਆਪਣੇ ਮੂਲ ਨੂੰ ਟੁੱਟ ਜਾਂਦਾ ਹੈ ਉਹਦਾ ਵਿਆਜ ਨਾਮ ਦੀ ਕਮਾਈ ਦਾ ਫਿਰ ਕੋਈ ਨਹੀਂ ਰਹਿ ਜਾਂਦਾ। ਜਦੋਂ ਬੰਦਾ ਆਪਣੇ ਮੂਲ ਨਾਲ ਜੁੜਦਾ ਏ, ਇੱਕ ਓੰਕਾਰ ਦੇ ਕੰਸੈਪਟ ਨਾਲ ਜੁੜਦਾ ਏ, ਗੁਰੂ ਸਾਹਿਬ ਨੇ ਦਿੱਤਾ ਹੈ ਨਾ ਸਾਨੂੰ ਮੂਲ, ਜਦੋਂ ਬੰਦਾ ਇੱਕ ਪਰਮਾਤਮਾ ਨਾਲ ਜੁੜ ਕੇ ਆਪਣੇ ਮਨ ਦੀ ਤਾਰ ਨੂੰ ਵਜਾਉਂਦਾ ਹੈ ਨਾ, ਉਹ ਇਸ ਲੋਕ ਤੋਂ ਪਰਲੋਕ ਦੇ ਵਿੱਚ ਗੂੰਜਦੀ ਹੈ। ਹਜ਼ੂਰ ਨੇ ਸ਼ਬਦ ਵਰਤੇ ਆ ਨਾ, ਇੱਕ ਖਿਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਣਾ। ਹਜ਼ੂਰ ਕਹਿੰਦੇ ਜੇ ਇੱਕ ਮਾਤਰ ਪਲਕ ਭਲਕਣ ਜਿੰਨਾ ਸਮਾਂ ਵੀ ਪਰਮਾਤਮਾ ਦੀ ਹੋਂਦ ਤੋਂ ਮੁਕਰਰ ਹੋ ਕੇ ਗੁਜ਼ਾਰਿਆ ਜਾਵੇ, ਉਹ ਲੇਖਾ ਦੇਣਾ ਤਾਂ ਉਹਦਾ ਔਖਾ ਹੋ ਜਾਵੇਗਾ। ਤਾਂ ਕਿੰਨਾ ਸਮਾਂ ਪਰਮਾਤਮਾ ਦੀ ਹੋਂਦ ਨੂੰ ਮੁਕਰਰ ਕਰਕੇ ਅਜ਼ਾਈਂ ਗਵਾ ਰਿਹਾ ਏ। ਹਜ਼ੂਰ ਦੇ ਸ਼ਬਦ ਨੇ, ਇੱਕ ਖਿਨ ਤਿਸ ਬਿਨ ਜੀਵਣਾ ਬਿਰਥਾ ਜਨਮ ਜਾਣਾ, ਵਿਅਰਥ ਗਿਆ ਸਮਝੋ। ਸਤਿਗੁਰੂ ਜੀ ਕਹਿੰਦੇ ਭਾਈ ਇੱਕ ਅੱਖ ਭਲਕਣ ਜਿੰਨਾ ਸਮਾਂ, ਕਿੰਨਾ ਕੁ ਸਮਾਂ ਲੱਗਦਾ ਅੱਖ ਨੂੰ ਭਲਕਣ ਲੱਗਿਆ, ਚਮਕਣ ਲੱਗਿਆ ਅੱਖ ਨੂੰ ਕਿੰਨਾ ਕੁ ਸਮਾਂ ਲੱਗਦਾ? ਗੁਰੂ ਪਿਆਰੀ ਸਾਧ ਸੰਗਤ ਜੀਓ, ਹਜ਼ੂਰ ਕਹਿੰਦੇ ਲੇਖਾ ਤਾਂ ਉਹਦਾ ਦੇਣਾ ਔਖਾ ਹੋ ਜਾਵੇਗਾ, ਤੂੰ ਤਾਂ ਪਰਮਾਤਮਾ ਦੇ ਨਾਮ ਸਿਮਰਨ ਨੂੰ, ਸੇਵਾ ਨੂੰ ਕਦੋਂ ਦਾ ਭੁਲਾਈ ਬੈਠਾ ਏ, ਤੇਰਾ ਕੌਣ ਰਖਵਾਲਾ ਹੋਵੇਗਾ? ਇਹਦੀ ਉਦਾਹਰਨ ਸਤਿਗੁਰੂ ਜੀ ਨੇ ਅੱਗੇ ਉਦਾਹਰਨ ਦਿੱਤੀ ਹੈ, ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਬਣਾ। ਜਿਹੜਾ ਪ੍ਰਭੂ ਪਾਣੀ ਦੇ ਵਿੱਚ, ਧਰਤੀ ਵਿੱਚ, ਆਕਾਸ਼ ਵਿੱਚ ਤੇ ਜੰਗਲਾਂ ਦੇ ਵਿੱਚ ਵਿਆਪਕ ਹੈ, ਉਹਨੂੰ ਕਿਹਦੇ ਵਿੱਚ ਕਿਵੇਂ ਸਿਮਰਿਆ ਜਾ ਸਕਦਾ ਹੈ? ਉਹਨੂੰ ਕਿਵੇਂ ਤੁਸੀਂ ਆਪਣੇ ਤੋਂ ਵੱਖ ਕਰ ਸਕਦੇ ਹੋ? ਉਹ ਤਾਂ ਤੁਹਾਡੇ ਵਿੱਚ ਵੀ ਹੈ, ਉਹ ਤਾਂ ਵੈਰੀ ਦੇ ਵਿੱਚ ਵੀ ਹੈ, ਉਹ ਤਾਂ ਖਾਲੀ ਥਾਂ ਦੇ ਵਿੱਚ ਵੀ ਹੈ, ਅਸਮਾਨ ਦੇ ਵਿੱਚ ਵੀ ਹੈ ਤੇ ਪਾਣੀ ਦੇ ਵਿੱਚ ਵੀ ਉਹਦਾ ਹੀ ਵਾਸਾ ਹੈ।
ਕਿਵੇਂ ਸਿਮਰ ਸਕਦੇ ਹੋ? ਗੁਰੂ ਸਾਹਿਬ ਕਹਿੰਦੇ ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਬਣਾ, ਸਾਰੇ ਸੰਸਾਰ ਦੇ ਵਿੱਚ ਹੀ ਵਸਿਆ ਹੋਇਆ ਹੈ ਵਾਹਿਗੁਰੂ, ਉਹਨੂੰ ਕਿਵੇਂ ਤੁਸੀਂ ਧਿਆ ਸਕਦੇ ਹੋ? ਸਤਿਗੁਰੂ ਜੀ ਕਹਿੰਦੇ ਸੋ ਪ੍ਰਭ ਚੇਤਨਾ ਆਵਈ ਕਿਤੜਾ ਦੁੱਖ ਗਣਾ। ਜਿਹਨੇ ਪਰਮਾਤਮਾ ਨੂੰ ਕਦੇ ਧਿਆ ਕੇ ਨਹੀਂ ਦੇਖਿਆ, ਇਹਨੇ ਤਿੰਨਾਂ ਚੀਜ਼ਾਂ ਤੋਂ ਮੁਕਰਰ ਹੋਇਆ ਇਹ ਜਲ ਥਲ ਮਹੀਅਲ ਪੂਰਿਆ। ਪਰਮਾਤਮਾ ਨੂੰ ਕਿਵੇਂ ਦੇਖ ਸਕਦਾ ਹੈ? ਗੁਰੂ ਸਾਹਿਬ ਕਹਿੰਦੇ ਜਿਹੜਾ ਜਾਣਦਿਆਂ ਹੋਇਆਂ ਵੀ ਪਰਮਾਤਮਾ ਤੋਂ ਉਲਟ ਚੱਲਣ ਦਾ ਮਨ ਬਣਾਵੇ, ਉਹਦਾ ਕਿੱਡਾ ਵੱਡਾ ਦੁੱਖ ਹੋ ਸਕਦਾ ਹੈ, ਉਹ ਗਿਣਿਆ ਥੋੜ੍ਹੀ ਜਾ ਸਕਦਾ ਹੈ ਕੋਈ। ਹੁਣ ਪਰਮਾਤਮਾ ਬੜਾ ਬੇਅੰਤ ਹੈ, ਉਸੇ ਹੀ ਕਚਹਿਰੀ ਦੇ ਵਿੱਚ ਪਰਮਾਤਮਾ ਨੇ ਸਾਨੂੰ ਵੀ ਲਿਆ ਕੇ ਖੜਾ ਕਰ ਦੇਣਾ ਜਿੱਥੇ ਅੱਜ ਵਿਅਕਤੀ ਖੜੇ ਨੇ। ਅੱਜ ਹਰੇਕ ਵਿਅਕਤੀ ਆਪਣੇ ਆਪ ਨੂੰ ਸੁਰਖਰੂ ਸਮਝ ਰਿਹਾ ਹੈ ਕਿ ਮੈਂ ਨਾਮ ਦੀ ਕਮਾਈ ਨੂੰ ਸਹਿਜ ਹੀ ਜਪ ਕੇ ਇਸ ਭਵ ਸਾਗਰ ਤੋਂ ਪਾਰ ਉਤਾਰਾ ਕਰ ਜਾਵਾਂਗਾ, ਪਰ ਗੁਰੂ ਸਾਹਿਬ ਕਹਿੰਦੇ ਨਹੀਂ। ਪਰ ਹਜ਼ੂਰ ਨੇ ਸਾਨੂੰ ਉਦਾਹਰਨ ਦੇ ਕੇ ਸਮਝਾਇਆ ਹੈ ਕਿ ਕਿਉਂ ਵਿਛੜੇ ਹੋਏ ਹੋ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮਿਲੋ ਰਾਮ। ਕਹਿੰਦੇ ਆਪਣੇ ਕਮਾਈ ਕਰਕੇ, ਆਪਣੇ ਕੀਤੇ ਹੋਏ ਕਰਮਾਂ ਕਰਕੇ ਤੇਰੇ ਤੋਂ ਪਰਮਾਤਮਾ ਅਸੀਂ ਟੁੱਟ ਗਏ ਹਾਂ, ਪਰ ਹੁਣ ਸਾਨੂੰ ਟੁੱਟਿਆਂ ਹੋਇਆਂ ਨੂੰ ਮੁੜ ਕੇ ਨਾ ਵਿਛੋੜੀ। ਪਰਮਾਤਮਾ ਤੇਰੇ ਦਰ ਦੇ ਉੱਤੇ ਆ ਕੇ ਬਹਿ ਗਏ ਹਾਂ, ਚਾਰ ਦਿਸ਼ਾਵਾਂ ਘੁੰਮ ਕੇ ਆਏ ਹਾਂ ਅਸੀਂ, ਹਰ ਪਾਸੇ ਦੀ ਗੱਲ ਕੀਤੀ ਆ। ਹਜ਼ੂਰ ਕਹਿੰਦੇ ਜਿਹੜੀ ਮਨ ਦੇ ਵਿੱਚ ਤਰਜੀਹ ਦੇਣੀ ਸੀ ਪਰਮਾਤਮਾ ਨੇ, ਉਹਨੂੰ ਠੁਕਰਾ ਕੇ ਅਸੀਂ ਆਪਣੇ ਮਨ ਦੀ ਗੱਲ ਨੂੰ ਪਹਿਲ ਦਿੱਤੀ ਹੈ ਤੇ ਹੁਣ ਅਸੀਂ ਤੇਰੇ ਦਰ ਤੇ ਉੱਤੇ ਆ ਕੇ ਢਹਿ ਪਏ ਹਾਂ, ਹੁਣ ਸਾਨੂੰ ਮਨ ਤੋਂ ਵਿਸਾਰੀ ਨਾ ਪਰਮਾਤਮਾ ਕੋਈ। ਅਖੀਰਲੀਆਂ ਪੰਕਤੀਆਂ ਵਿੱਚ ਸਤਿਗੁਰੂ ਨੇ ਕਿਰਪਾ ਕਰਕੇ ਨਿਵਾਜਿਆ ਏ, ਜਿਨ ਰਾਵਿਆ ਸੋ ਪ੍ਰਭੂ ਤਿੰਨਾ ਭਾਗ ਮਣਾ। ਹਜ਼ੂਰ ਕਹਿੰਦੇ ਜਿਹਨੇ ਵੀ ਧਿਆਇਆ ਏ ਉਹਦੀ ਕਿਰਪਾ ਦੇ ਗੁਣ ਗਾਉਣ ਤੋਂ ਬੰਦਾ ਕਦੇ ਸੁਰਖਰੂ ਨਹੀਂ ਹੋਵੇਗਾ। ਜਿਹਨੇ ਵੀ ਧਿਆ ਲਿਆ ਏ, ਕਿਉਂਕਿ ਆਨੰਦ ਆ ਜਾਵੇਗਾ ਉਹਨੂੰ, ਆਨੰਦ ਭਇਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ, ਉਹਨੇ ਪਰਮਾਤਮਾ ਨੂੰ ਪਾ ਲੈਣਾ ਹੈ ਜੀ। ਬਸੰਤ ਤਾਂ ਰੁੱਤ ਹਰੇਕ ਸਾਲ ਮਨ ਦੇ ਵਿੱਚ ਉਹੀ ਘਰ ਘਰ ਕਰਕੇ ਆਉਂਦੀ ਹੈ ਨਾ, ਪਰ ਮਨ ਦੇ ਵਿੱਚ ਕੰਤ ਸਦੀਵੀ ਸਾਡੇ ਬੈਠਾ ਏ, ਜਿਨ ਮਨ ਵਸਿਆ ਕੰਤ, ਇਹ ਰੁੱਤ ਨੇ ਤਾਂ ਲੰਘ ਜਾਣਾ ਏ, ਇਹ ਰੁੱਤ ਨੇ ਤਾਂ ਅੱਗੇ ਜਾ ਕੇ ਲੰਘ ਜਾਣਾ ਏ। ਅੱਗੇ ਫਿਰ ਪਰਮਾਤਮਾ ਦੀ ਕਿਰਪਾ ਦੇ ਨਾਲ ਨਵੇਂ ਮਹੀਨੇ ਦੀ ਰਮਤਾ ਹੋਵੇ ਕਿ ਵਿਸਾਖ ਤੀਰਨ ਕਿਉਂ ਵਾਢੀ ਆ। ਹਜ਼ੂਰ ਕਹਿੰਦੇ ਮਨ ਜਿਨ ਮਨ ਵਸਿਆ ਕੰਤ, ਪਰ ਗੁਰੂ ਸਾਹਿਬ ਕਹਿੰਦੇ ਰੁੱਤ ਤਾਂ ਆਈ ਤੇ ਚਲੀ ਗਈ, ਤੇਰੇ ਮਨ ਵਿੱਚ ਕੰਤ ਸਦੀਵੀ ਬੈਠਾ ਏ, ਉਹਨੂੰ ਪਹਿਚਾਨਣ ਦੀ ਹੋਂਦ ਗੁਰੂ ਤੋਂ ਸਿੱਖ ਕੇ ਕਿੱਡਾ ਵੱਡਾ ਖਸਮ ਸਾਡੇ ਹਿਰਦੇ ਘਰ ਵਿੱਚ ਬਿਰਾਜੇ ਬੈਠਾ ਏ। ਸੋ ਪ੍ਰਭ ਚੇਤਨਾ ਆਵਈ ਕਿਤੜਾ ਦੁੱਖ ਗਣਾ, ਇਹ ਤੋਂ ਬਿਲਕੁਲ ਮੁਕਤ ਹੋ, ਇਹ ਦੁੱਖ ਨੂੰ ਨਿਆਈ ਇਦਾਂ ਹੀ ਖਤਮ ਕਰ ਦੇ, ਨਾਮ ਦੀ ਕਮਾਈ ਨੂੰ ਜਪ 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 ਕੇ ਪਰਮਾਤਮਾ ਦੇ ਚਰਨਾਂ ਕਮਲਾਂ ਬਸ ਥਾਂ ਉਲੀਕ ਲੈ। ਹਜ਼ੂਰ ਕਹਿੰਦੇ ਹਰ ਦਰਸ਼ਨ ਕੋ ਮਨ ਲੋਚਦਾ ਨਾਨਕ ਪਿਆਸ ਮਨਾ। ਅਖੀਰਲੀਆਂ ਪਾਵਨ ਪੰਕਤੀਆਂ ਦੇ ਵਿੱਚ ਸਤਿਗੁਰੂ ਨੇ ਕਿਰਪਾ ਕੀਤੀ, ਨਾਨਕ ਨਾਮ ਨੂੰ ਸਮੁੰਦਰੀ ਕਿਰਿਆ ਦੇ ਵਿੱਚ ਲੈ ਕੇ ਆਂਦਾ ਏ। ਹਜ਼ੂਰ ਆਖਦੇ ਨੇ, ਕਹਿੰਦੇ ਤਾਂ ਹੀ ਤਾਂ ਨਾਨਕ ਜੀ ਵੀ ਪਰਮਾਤਮਾ ਅੱਗੇ ਅਰਦਾਸ ਬੇਨਤੀ ਕਰ ਰਹੇ ਨੇ ਕਿ ਹੇ ਪਰਮਾਤਮਾ, ਤੇਰੇ ਦਰਸ਼ਨਾਂ ਦੀ ਨਾਨਕ ਦੇ ਮਨ ਵਿੱਚ ਵੀ ਪਿਆਸ ਪੈਦਾ ਹੋਈ ਹੈ, ਕਿਰਪਾ ਕਰ ਸਾਨੂੰ ਆਪਣੇ ਨਾਮ ਦੇ ਦੇ। ਕਿੱਡੀ ਵੱਡੀ ਦੇਖੋ ਕਿਰਪਾਲੂ ਤੇ ਸ਼ਰਧਾਲੂ ਹੈ ਗੁਰੂ ਪਰਮਾਤਮਾ, ਖੁਦ ਪਰਮਾਤਮਾ ਤੋਂ ਦਾਤ ਮੰਗ ਰਿਹਾ ਨਾਮ ਦੀ, ਕਿੱਡੀ ਵੱਡੀ ਕਮਾਈ ਦਾ ਸਾਧਨ ਹੋ ਸਕਦਾ ਹੈ। ਤੁਸੀਂ ਆਪ ਇਹ ਤੋਂ ਹੀ ਅੰਦਾਜ਼ਾ ਲਾ ਲਓ ਗੁਰੂ ਪਿਆਰੀ ਸਾਧ ਸੰਗਤ ਜੀਓ ਕਿ ਧੰਨ ਸ਼੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਖੁਦ ਪਰਮਾਤਮਾ ਨੇ, ਉਹ ਪਰਮਾਤਮਾ ਦੀ ਨਾਮ ਦੀ ਕਮਾਈ ਦੀ ਪਿਆਸ ਦੀ ਸਾਧਨਾ ਮੰਗ ਰਹੇ ਨੇ। ਅਗਲੀ ਪੰਕਤੀ 'ਚ ਅਖੀਰ ਪਾਵਰ, ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲਗਾ। ਜਿਹੜਾ ਵੀ ਪਰਮਾਤਮਾ ਦਾ ਨਾਮ ਰੰਗੀ ਹੋਈ ਰੂਹ ਮੈਨੂੰ ਉਸ ਪਰਮਾਤਮਾ ਦੇ ਇਸ ਖਸਮ ਦੇ ਨਾਲ ਮਿਲਾ ਦੇਵੇਗੀ, ਉਹਨਾਂ ਦੇ ਵੀ ਪੈਰਾਂ ਦੇ ਹੱਕਦਾਰੀ ਲਾਉਣ ਦਾ ਮੈਂ ਪੂਰਾ ਸਾਧਨ ਹਾਂ। ਹੁਣ ਬੰਦਾ ਨਿਖਸਮਾ ਹੋ ਕੇ ਬੰਦਾ ਦਰ ਦਰ ਭਾਲਦਾ ਫਿਰੇ, ਉਹਨੂੰ ਬੰਦਾ ਕੋਈ ਜੇ ਜੋੜਨਾ ਚਾਹਵੇ ਓਨਾ ਚਿਰ ਨਹੀਂ ਜੋੜਦਾ ਜਦੋਂ ਉਹ ਬੰਦਾ ਆਪ ਨਾ ਜੁੜੇ। ਜਦੋਂ ਬੰਦਾ ਸੇਵਾ ਸਿਮਰਨ ਦੇ ਵਿੱਚ ਆਪ ਅੱਗੇ ਆਵੇਗਾ ਨਾ, ਉਹਨੂੰ ਕੋਈ ਬੰਦਾ ਤੋੜ ਨਹੀਂ ਸਕਦਾ ਜੀ। ਪਰ ਜਿਹੜਾ ਕਿਸੇ ਲਾਲਚ ਵਸ ਆ ਕੇ ਗੁਰੂ ਘਰ ਦੇ ਨਾਲ ਜੁੜੇਗਾ, ਪਰ ਕਿਸੇ ਕੰਮ ਦੇ ਨਾਲ ਜੁੜੇਗਾ, ਹਜ਼ੂਰ ਕਹਿੰਦੇ ਥੋੜ੍ਹੇ ਦਿਨ ਦਾ ਮਹਿਮਾਨ ਹੁੰਦਾ। ਜਦੋਂ ਉਹਦੇ ਮਨ ਦੀ ਪੂਰਤੀ ਹੋ ਜਾਂਦੀ ਹੈ ਨਾ ਕੰਮ ਦੀ, ਜਦੋਂ ਉਹਦੇ ਸਾਧਨ ਦੀ ਪੂਰਤੀ ਹੋ ਜਾਂਦੀ ਹੈ, ਜਿਹੜਾ ਉਹਨੂੰ ਸਾਧਨ ਲਈ ਬੰਦਾ ਜੁੜਿਆ ਸੀ ਪੂਰਾ ਹੋ ਗਿਆ, ਉਹ ਹੀ ਪਰਮਾਤਮਾ ਦੇ ਨਾਲ ਨਾਤਾ ਤੋੜ ਦਿੰਦਾ ਏ। ਪਰ ਹਜ਼ੂਰ ਕਹਿੰਦੇ ਚੇਤ ਮਿਲਾਏ ਸੋ ਪ੍ਰਭੂ ਤਿਸ ਕੈ ਪਾਏ ਲਗਾ। ਮੈਂ ਉਹਨਾਂ ਦੇ ਵੀ ਪੈਰੀਂ ਲੱਗ ਰਿਹਾ ਵਾਂ ਜਿਹਨੇ ਮੈਨੂੰ ਚੇਤ ਮਹੀਨੇ ਦੇ ਵਿੱਚ ਪ੍ਰਭੂ ਪਰਮਾਤਮਾ ਦੇ ਦਰਸ਼ਨ ਦਿਦਾਰੇ ਕਰਾ ਦਿੱਤੇ। ਕਿੱਡੀਆਂ ਉਦਾਹਰਣ ਸੱਚੇ ਪਾਤਸ਼ਾਹ ਨੇ ਪਾਵਨ ਸ਼ਬਦ ਦੇ ਵਿੱਚ ਸਾਨੂੰ ਦਿੱਤੀਆਂ ਨੇ। ਇੱਕ ਇੱਕ ਉਦਾਹਰਣ ਸਾਡੀ ਜ਼ਿੰਦਗੀ ਦਾ ਇੱਕ ਸਥਿਰ ਔਰਾ ਏ, ਉਹ ਔਰਾ ਅਸੀਂ ਪਰਮਾਤਮਾ ਦੀ ਕਿਰਪਾ ਦੇ ਨਾਮ ਦੇ ਨਾਲ ਬਣਾ ਸਕਦੇ ਹਾਂ। ਇੱਕ ਵਾਰੀ ਫੇਰ ਸਮੁੱਚੀ ਸਾਧ ਸੰਗਤ ਨੂੰ ਨਵੇਂ ਵਰ੍ਹੇ ਦੀਆਂ ਬੇਅੰਤ ਬੇਅੰਤ ਵਧਾਈਆਂ ਹੋਵਣ ਜੀ। ਜਿਵੇਂ ਸਤਿਗੁਰੂ ਜੀ ਨੇ ਪਿਛਲਾ ਵਰ੍ਹਾ ਬੜੀ ਚੜ੍ਹਦੀਕਲਾ ਦੇ ਵਿੱਚ ਬਤੀਤ ਕਰਵਾਇਆ ਏ, ਸਮੁੱਚੀਆਂ ਸੰਗਤਾਂ ਲਈ ਇਹ ਨਵਾਂ ਸਾਲ ਵੀ ਬੜਾ ਚੜ੍ਹਦੀਕਲਾ ਦੇ ਵਿੱਚ ਬਤੀਤ ਹੋਵੇ। ਹਰ ਇੱਕ ਸੁੱਖ ਦੇ ਘਰ ਦੇ ਵਿੱਚ ਸੁੱਖ ਸ਼ਾਂਤੀ ਸਤਿਗੁਰੂ ਜੀ ਆਪ ਵਰਤਾਵਣ, ਨਾਮ ਬਾਣੀ ਦੇ ਅਭਿਆਸੀ ਬਣਾਉਣ, ਸਭਨਾਂ ਨੂੰ ਗੁਰੂ ਸਾਹਿਬ ਜੀ ਆਪਣੇ ਚਰਨਾਂ ਕਮਲਾਂ ਪਾਸ ਸੇਵਾ ਸਿਮਰਨ ਦੀਆਂ ਦਾਤਾਂ ਬਖਸ਼ਿਸ਼ ਕਰਨ। ਹੋਈਆਂ ਭੁੱਲਾਂ ਚੁੱਕਾਂ ਦੀ ਗੁਰੂ ਪਿਆਰੀ ਸਾਧ ਸੰਗਤ ਜੀ ਖਿਮਾ ਬਖਸ਼ਿਓ। ਦੁਬਾਰਾ ਫਿਰ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।